ਬੇਸ਼ੱਕ ਭਾਰਤ ਤੇ ਪਾਕਿਸਤਾਨ ਦੀਆਂ ਸਰਹੱਦਾਂ ਤੇ ਜੰਗ ਵਾਲਾ ਮਾਹੌਲ ਲਗਭਗ ਸ਼ਾਂਤ ਹੋ ਗਿਆ, ਪਰ ਮਾਛੀਵਾੜਾ ਨੇੜਲੇ ਪਿੰਡ ਜ਼ੁਲਫਗੜ੍ਹ ਦੇ ਰਹਿਣ ਵਾਲਾ ਸੇਵਾ ਮੁਕਤ ਫੌਜੀ 95 ਸਾਲ ਖੁਸ਼ੀ ਸਿੰਘ, ਜਿਸ ਨੇ ਭਾਰਤ ਵੱਲੋਂ 4 ਜੰਗਾਂ ਜਿੱਤ ਕੇ 8 ਮੈਡਲ ਪ੍ਰਾਪਤ ਕੀਤੇ, ਅੱਜ ਵੀ ਲੋੜ ਪੈਣ ਤੇ ਦੇਸ਼ ਲਈ ਜੰਗ ਦੌਰਾਨ ਸੇਵਾਵਾਂ ਦੇਣ ਨੂੰ ਤਿਆਰ ਬਰ ਤਿਆਰ ਹੈ। ਸੇਵਾ ਮੁਕਤ ਫੌਜੀ ਖੁਸ਼ੀ ਸਿੰਘ ਨੇ ਦੱਸਿਆ ਕਿ 29 ਮਾਰਚ 1954 ਵਿੱਚ 21 ਸਾਲ ਦੀ ਉਮਰ ਦੌਰਾਨ ਫੌਜ ਵਿੱਚ ਭਰਤੀ ਹੋਇਆ ਸੀ, ਜੋ ਕਿ 8 ਸਿਖਲਾਈ ਇਨਫੈਂਟਰੀ ਬਟਾਲੀਅਨ ਫਤਿਹਗੜ੍ਹ ਯੂਪੀ ਅਧੀਨ ਸੇਵਾਵਾਂ ਦੇਣ ਲੱਗਾ। ਉਸ ਦੀ ਪਹਿਲੀ ਪੋਸਟਿੰਗ ਅਸਾਮ ਵਿੱਚ ਹੋਈ ਸੀ। ਸੇਵਾ ਮੁਕਤ ਫੌਜੀ ਖੁਸ਼ੀ ਸਿੰਘ ਨੇ ਦੱਸਿਆ ਕਿ ਸੰਨ 1961 ਵਿੱਚ ਉਸਨੇ ਆਪਰੇਸ਼ਨ ਵਿਜੇ ਤਹਿਤ ਗੋਆ ਦੀ ਜੰਗ ਜਿੱਤੀ। 1962 ਵਿੱਚ ਚੀਨ ਨਾਲ ਜੰਗ ਦੌਰਾਨ ਵੀ ਉਹ ਸਰਹੱਦਾਂ ਤੇ ਤਾਇਨਾਤ ਸੀ। 1965 ਵਿੱਚ ਪਾਕਿਸਤਾਨ ਨਾਲ ਜੰਗ ਦੌਰਾਨ ਉਹਨਾਂ ਸੰਭ ਜੌੜੀਆਂ ਬਾਰਡਰ ਜੰਮੂ ਐਂਡ ਕਸ਼ਮੀਰ ਵਿੱਚ ਦੁਸ਼ਮਣਾਂ ਨੂੰ ਧੂੜ ਚਟਾਈ ਹੈ। 1971 ਵਿੱਚ ਪਾਕਿਸਤਾਨ ਨਾਲ ਹੋਈ ਜੰਗ ਵਿੱਚ ਉਹ ਸਰਹੱਦਾਂ ਤੇ ਡਟੇ ਹੋਏ ਸਨ। ਇਹਨਾਂ 4 ਜੰਗਾਂ ਵਿੱਚ ਸ਼ਾਨਦਾਰ ਜਿੱਤ ਪ੍ਰਾਪਤ ਕਰਨ ਤੇ ਖੁਸ਼ੀ ਸਿੰਘ ਨੂੰ 8 ਮੈਡਲ ਮਿਲੇ ਨੇ, ਜਿਸ ਨੂੰ ਅੱਜ ਵੀ ਉਹ ਆਪਣੀ ਹਿੱਕ ਨਾਲ ਲਗਾ ਕੇ ਰੱਖਦਾ ਹੈ। ਉਹਨਾਂ ਦੱਸਿਆ ਕਿ 6 ਅਪ੍ਰੈਲ 1975 ਨੂੰ ਉਹ ਬਤੌਰ ਨਾਇਬ ਸੂਬੇਦਾਰ ਪਠਾਨਕੋਟ ਵਿਖੇ ਡਿਊਟੀ ਤੋਂ ਸੇਵਾ ਮੁਕਤ ਹੋ ਗਏ ਸਨ। ਫੌਜ ਵਿੱਚ ਸੇਵਾ ਮੁਕਤੀ ਤੋਂ ਬਾਅਦ ਖੁਸ਼ੀ ਸਿੰਘ ਆਪਣੇ ਪਿੰਡ ਰਹਿਣ ਲੱਗਾ, ਜਿੱਥੇ ਉਹ 1975 ਤੋਂ ਲੈ ਕੇ 2021 ਤੱਕ ਪਿੰਡ ਦੇ ਗੁਰੂ ਘਰ ਵਿੱਚ ਰੋਜ਼ਾਨਾ ਨਿਤਨੇਮ ਕੀਤਾ ਅਤੇ ਆਪਣੀਆਂ ਸੇਵਾਵਾਂ ਦਿੱਤੀਆਂ। ਆਪਣੇ ਪਿਤਾ ਤੋਂ ਪ੍ਰਭਾਵਿਤ ਹੋ ਕੇ ਖੁਸ਼ੀ ਸਿੰਘ ਨੇ ਦੋ ਸੁਪੁੱਤਰ ਗੁਰਮੀਤ ਸਿੰਘ ਅਤੇ ਪਰਮਜੀਤ ਸਿੰਘ ਨੂੰ ਵੀ ਫੌਜ ਵਿੱਚ ਭਰਤੀ ਕਰਵਾ ਦਿੱਤਾ। ਪਰਮਜੀਤ ਸਿੰਘ ਨੇ ਜੰਮੂ ਕਸ਼ਮੀਰ ਵਿਖੇ ਕਾਰਗਲ ਦੀ ਜੰਗ ਵਿੱਚ ਭਾਗ ਲਿਆ, ਜੋ ਕਿ ਸੂਬੇਦਾਰ ਮੇਜਰ ਵਜੋਂ ਸੇਵਾ ਮੁਕਤ ਹੋ ਗਏ। ਉਹਨਾਂ ਦਾ ਦੂਜਾ ਸੁਪੁੱਤਰ ਗੁਰਮੀਤ ਸਿੰਘ ਬਤੌਰ ਕੈਪਟਨ ਸੇਵਾ ਮੁਕਤ ਹੋਇਆ ਹੈ। ਤੀਸਰਾ ਸੁਪੁੱਤਰ ਗੁਰਚਰਨ ਸਿੰਘ ਇੱਕ ਸਮਾਜ ਸੇਵੀ ਵਜੋਂ ਸੇਵਾਵਾਂ ਦੇ ਰਿਹਾ ਹੈ। ਬੇਸ਼ੱਕ ਸੇਵਾ ਮੁਕਤ ਨਾਇਬ ਸੂਬੇਦਾਰ ਖੁਸ਼ੀ ਸਿੰਘ ਹੁਣ ਬਜ਼ੁਰਗ ਹੋਣ ਕਾਰਨ ਘਰ ਵਿੱਚ ਹੀ ਆਪਣਾ ਸਮਾਂ ਬਤੀਤ ਕਰਦੇ ਨੇ, ਪਰ ਅੱਜ ਵੀ ਫੌਜ ਦੇ ਉੱਚ ਅਧਿਕਾਰੀ ਲੋੜ ਪੈਣ ਤੇ ਉਹਨਾਂ ਨਾਲ ਫੋਨ ਤੇ ਸੰਪਰਕ ਕਰ ਜੰਗ ਦੇ ਨੁਕਤੇ ਲੈਂਦੇ ਰਹਿੰਦੇ ਨੇ। ਇਹਨਾਂ ਦੇ ਸੁਪੁੱਤਰ ਹੁਣ ਖੇਤੀਬਾੜੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਆਓ ਦੇਖਦੇ ਹਾਂ ਸ੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਵੇਲਾ ਦੀ ਇੱਕ ਖਾਸ ਰਿਪੋਰਟ।
ਖੁਸ਼ੀ ਸਿੰਘ।
ਪਿੰਡ?
ਜ਼ੁਲਫਗੜ੍ਹ।
ਕਿੰਨੀਆਂ ਲੜਾਈਆਂ ਲੜੀਆਂ?
4।
ਅੱਛਾ ਜੀ, ਇਹ ਕਿਹੜੀ ਕਿਹੜੀ ਲੜੀ ਹੈ ਜੀ?
ਪਹਿਲਾਂ ਤਾਂ ਪਾਕਿਸਤਾਨ ਦਾ
ਹਾਂ।
ਸਾਰੀਆਂ ਜਿਹੜੇ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਲੜਾਈਆਂ ਲੜੀਆਂ ਨਾ, ਉਹ ਸਾਰਿਆਂ ਦੇ ਮੇਰੇ ਕੋਲ ਮੈਡਲ ਨੇ।
ਹਾਂਜੀ। ਠੀਕ ਹੈ ਜੀ। ਆ ਹੁਣ ਪਿੱਛੇ ਜੇ ਹੁਣ ਥੋੜੇ ਦਿਨ ਪਹਿਲਾਂ ਪਾਕਿਸਤਾਨ ਨਾਲ ਲੜਾਈ ਹੋਈ ਆ।
ਹਾਂ।
ਕੀ ਉੱਥੇ ਤੁਹਾਨੂੰ ਵੀ ਕੋਈ ਫੋਨ ਆਇਆ?
ਨਾ, ਮੈਨੂੰ ਫੋਨ ਕੋਈ ਨਹੀਂ ਆਇਆ।
ਹਾਂਜੀ। ਕੀ
ਅਸੀਂ ਗੈਟ ਰੈਡੀ।
ਹਾਂਜੀ।
ਬਸ।
ਜੇ ਤੁਹਾਨੂੰ ਉੱਥੇ ਬੁਲਾਉਣ ਤਾਂ ਜਾਣ ਨੂੰ ਤਿਆਰ ਆ ਲੜਾਈ ਲੜਨ ਲਈ?
ਲੈ, ਮੈਂ ਕਹਿੰਦਾ ਫੱਟੇ ਚੱਕ ਦਿਆਂਗੇ।
ਅੱਛਾ ਜੀ। ਤਾਂ ਬਾਪੂ ਜੀ, ਜਿਹੜੀ ਲੜਾਈਆਂ ਹੋਈਆਂ, ਕਿੰਨਾ ਕੁ ਸੰਘਰਸ਼ ਕਰਨਾ ਪੈਂਦਾ ਉੱਥੇ?
ਸੰਘਰਸ਼ ਤਾਂ ਕੋਈ ਕਰਨਾ, ਲੜਾਈ ਸਿਆਣੇ ਕਹਿੰਦੇ ਹੁੰਦੇ, ਲੜਾਈ ਢਾਈ ਫੱਟ ਦਾ।
ਹੂੰ। ਹੂੰ।
ਬਸ, ਜਾਂ ਆਰ ਜਾਂ ਪਾਰ।
ਕੀ ਨਾਮ ਆ ਜੀ?
ਗੁਰਚਰਨ ਸਿੰਘ।
ਖੁਸ਼ੀ ਸਿੰਘ ਕੀ ਲੱਗਦਾ?
ਮੇਰਾ ਡੈਡੀ ਆ।
ਮਾਣ ਮਹਿਸੂਸ ਹੋ ਰਿਹਾ ਨਾ ਚਾਰ ਜੰਗਾਂ ਲੜ ਕੇ?
ਪੂਰਾ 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 ਮਾਣ ਮਹਿਸੂਸ ਹੈ।
ਕਦੋਂ ਦਾ ਜਨਮ ਇਹਨਾਂ ਦਾ?
1937 ਦਾ, 1937 ਦਾ ਜਨਮ ਦਾ।
ਕਿੱਥੇ ਦੇ ਰਹਿਣ ਵਾਲੇ, ਜੰਪਲ ਕਿੱਥੇ ਦਾ ਪੁਰਾਣਾ?
ਜ਼ੁਲਫਗੜ੍ਹ ਦਾ ਹੀ ਪਿੰਡ।
ਅੱਛਾ ਜੀ। ਕਦੋਂ ਭਰਤੀ ਹੋਏ ਸੀਗੇ?
ਇਹ 1954 ਚ ਭਰਤੀ।
ਕਿੰਨੇ ਕੁ ਪੜ੍ਹੇ ਸੀਗੇ ਜੀ ਉਸ ਟਾਈਮ?
ਇੱਥੋਂ 8 ਪੜ੍ਹੇ ਸੀ।
ਅੱਛਾ ਜੀ।
ਪੰਜ ਏਰੀਆਂ ਪੜ੍ਹੇ ਸੀਗੇ, ਉਹ ਤੋਂ ਬਾਅਦ ਫਿਰ ਫੌਜ 'ਚ ਭਰਤੀ ਹੋਏ 1954 'ਚ। ਪਹਿਲੀ ਪੋਸਟ ਇਹਨਾਂ ਦੀ ਅਸਾਮ ਦੀ ਹੋਈ।
ਅੱਛਾ ਜੀ। ਉਸ ਤੋਂ ਬਾਅਦ?
1975 ਦੇ ਵਿੱਚ ਇਹ ਰਿਟਾਇਰਮੈਂਟ ਹੋਇਆ।
ਅੱਛਾ ਜੀ। ਕਿਹੜੀ ਕਿਹੜੀ ਜੰਗਾਂ ਲੜੀਆਂ ਜੀ ਇਹਨਾਂ ਨੇ?
ਇਹਨਾਂ ਨੇ 1962 ਦੇ ਵਿੱਚ ਗੋਆ ਆਜ਼ਾਦ ਕਰਾਇਆ ਤੇ 1962
ਹੂੰ।
ਇਹਦੇ ਵਿੱਚ ਲਿਖੀਆਂ ਸਾਰੀਆਂ।
ਦੇ ਵਿੱਚ 1962 ਦੇ ਵਿੱਚ ਚਾਈਨਾ ਨਾਲ ਪੰਗਾ ਲਿਆ।
ਹੂੰ।
1965 ਦੇ ਵਿੱਚ ਪਾਕਿਸਤਾਨ ਦੀ ਲੜਾਈ ਲੜੀ ਆ।
ਹੂੰ।
1971 ਦੇ ਵਿੱਚ ਫਿਰ ਛੰਭ ਜੌੜੀਆਂ ਤੇ ਬੰਗਲਾਦੇਸ਼ ਨਾਲ ਪੂਰਾ ਇਹਨਾਂ ਨੇ ਲੋਹਾ ਲਿਆ।
ਹੂੰ। ਕੋਈ ਹੁਣ ਵੀ ਸੰਪਰਕ 'ਚ ਨੇ ਕਿਤੇ ਫੌਜ ਦੇ ਤੇਰੇ?
ਹਾਂ, ਹੁਣ ਜਿਸ ਵੇਲੇ ਜੰਗ ਸ਼ੁਰੂ ਹੋਈ, ਹੁਣ ਮੈਨੂੰ ਫੋਨ ਆਇਆ ਸੀ ਪਠਾਨਕੋਟ ਦੇ, ਜਿਹੜੀ ਹੁਣ ਪਾਕਿਸਤਾਨ ਨਾਲ ਹੋਈ ਆ ਆਪਣੀ ਸੰਧੂਰ।
ਕਿਹੜੀ ਜੰਗ ਜੀ? ਹਾਂ, ਸੰਧੂਰ ਆਪਰੇਸ਼ਨ। ਅੱਛਾ ਜੀ, ਕੀ ਗੱਲ ਹੋਈ?
ਕਿ ਮੇਰਾ ਫੋਨ ਦਿੱਤਾ ਮੇਰੇ ਡੈਡੀ ਨੂੰ, ਫੋਨ ਤਾਂ ਚਲਾਉਣਾ ਨਹੀਂ ਆਉਂਦਾ।
ਹਾਂਜੀ।
ਤੇ ਮੈਨੂੰ ਫੋਨ ਆ ਰਿਹਾ, ਮੈਂ ਕਿਹਾ ਵੀ ਤਿਆਰ ਆ ਅਸੀਂ ਤਾਂ ਸਾਰਾ ਪਰਿਵਾਰ।
ਹਾਂ, ਕੀ ਬੁਲਾਇਆ ਗਿਆ ਤੁਹਾਨੂੰ, ਕੀ ਕਿਹਾ ਗਿਆ?
ਉਹ ਕਹਿੰਦੇ ਵੀ ਤੁਸੀਂ ਤਿਆਰ ਹੋ? ਅਸੀਂ ਕਿਹਾ ਹਾਂ, ਮੈਂ ਤਾਂ ਤਿਆਰ ਹਾਂ। ਮੈਨੂੰ ਫੋਨ ਆਇਆ ਸੀ ਤੋਂ ਆਰਮੀ ਤੋਂ।
ਅੱਛਾ ਜੀ। ਕਿਹਨਾਂ ਵੱਲੋਂ ਆਇਆ ਕੁਛ ਦੱਸ ਸਕਦੇ ਹੋ?
ਉੱਥੇ ਕੋਈ ਹੌਲਦਾਰ ਸੀਗਾ ਉਹ ਦਰਸ਼ਨ ਸਿੰਘ।
ਅੱਛਾ ਜੀ।
ਹਾਂ, ਮਨਾਵ ਕਹਿੰਦੇ ਜੇ ਲੋੜ ਪਈ ਤੁਹਾਨੂੰ ਫਿਰ ਫੋਨ ਕਰਾਂਗੇ।
ਉਹਨਾਂ ਨੇ ਬੁਲਾਇਆ ਗਿਆ ਜੀ ਪਿੰਡ? ਅੱਛਾ ਜੀ।
ਹਾਂ, ਫਿਰ ਮੁੜ ਕੇ
ਕੀ ਲੱਗਦਾ ਜੀ, ਜੰਗ ਲੱਗਣੀ ਚਾਹੀਦੀ ਸੀ? ਤੁਸੀਂ ਵੀ ਇੱਕ ਫੌਜੀ ਪਰਿਵਾਰ ਚੋਂ।
ਗੱਲ ਹੈ ਵੀ ਦੇਖੋ, ਜੇ ਪਾਕਿਸਤਾਨ ਆਪਣਾ ਸੁਧਰ ਜਾਵੇ ਤਾਂ ਵਧੀਆ ਗੱਲ ਆ।
ਹੂੰ।
ਪਾਕਿਸਤਾਨ ਬਾਕੀ ਸੁਧਰਨ ਵਾਲਾ ਹੈ ਨਹੀਂ, ਕਿਉਂ ਜੇ ਜੰਗ ਤਾਂ ਹੈ ਤਾਂ ਮਾੜੀ ਹੈ ਜੀ।
ਹੂੰ।
ਲੋਕਾਂ ਦਾ ਨਾਸ ਹੁੰਦਾ, ਵਿਨਾਸ਼ ਹੁੰਦਾ, ਮਹਿੰਗਾਈ ਬਹੁਤ ਵੱਧ ਜਾਂਦੀ ਹੈ।
ਹੂੰ। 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 ਹੂੰ।
ਜੰਗ ਤਾਂ ਕਿਸੇ
ਬਾਪੂ ਜੀ ਨੇ ਦੱਸਿਆ ਕਿ ਕਿੰਨੀ ਕੁ ਜੰਗਾਂ ਜਿੱਤੀਆਂ, ਜਿਵੇਂ ਉਹਨਾਂ ਨੂੰ ਕੀ ਲੱਗ ਰਿਹਾ ਵੀ ਹੋਣੀ ਚਾਹੀਦੀ ਸੀ ਕਿ ਨਹੀਂ?
ਜੰਗ ਤਾਂ ਕਿਸੇ ਚੀਜ਼ ਦਾ ਹੱਲ ਨਹੀਂ, ਜੰਗ ਦਾ ਵਿਨਾਸ਼ ਹੈ।
ਹੂੰ।
ਸ਼ਾਂਤੀ ਨਾਲ ਤਾਂ ਸਾਰੀਆਂ ਮਸਲੇ ਹੱਲ ਹੋਣੇ ਚਾਹੀਦੇ।
ਠੀਕ ਹੈ। ਕੀ ਨਾਮ ਆ ਜੀ?
ਪਰਮਜੀਤ ਸਿੰਘ ਜੀ।
ਕੀ ਲੱਗਦੇ ਨੇ ਖੁਸ਼ੀ ਸਿੰਘ ਤੁਹਾਡੇ?
ਮੇਰੇ ਫਾਦਰ ਸਾਹਿਬ ਨੇ ਜੀ।
ਕਿੰਨੀਆਂ ਲੜਾਈਆਂ ਲੜੀਆਂ ਜੀ ਇਹਨਾਂ ਨੇ?
ਇਹਨਾਂ ਨੇ ਜੀ ਪਹਿਲਾਂ ਸਭ ਤੋਂ ਪਹਿਲਾਂ ਗੋਆ ਵਾਰ, ਉਦੋਂ 1962 ਦੀ ਅਤੇ 1965 ਦੀ ਅਤੇ 1971 ਦੀ, ਇਹਨਾਂ ਨੇ ਚਾਰ ਲੜਾਈਆਂ ਲੜੀਆਂ।
ਹਾਂਜੀ। ਹਾਂਜੀ।
ਇਹਨਾਂ ਦੀ ਲੜਾਈਆਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਫੌਜ ਜੁਆਇਨਿੰਗ ਕੀਤੀ।
ਤੁਸੀਂ ਕਿੱਥੇ ਕਿੱਥੇ ਲੜੀਆਂ ਲੜਾਈਆਂ?
ਮੈਂ ਜੀ 1999 ਵਿੱਚ ਕਾਰਗਿਲ ਵਾਰ ਦੇ ਵਿੱਚ ਹਿੱਸਾ ਲਿਆ ਜੀ।
ਅੱਛਾ ਜੀ।
ਕਿੰਨੇ ਭਰਾ ਹੋ ਤੁਸੀਂ?
ਅਸੀਂ ਤਿੰਨ ਭਰਾ ਹਾਂ ਜੀ।
ਕੀ ਕੀ ਕਰਦੇ ਨੇ ਤੁਸੀਂ?
ਵੱਡੇ ਜੀ ਸਮਾਜ ਸੇਵਾ ਕਰਦੇ ਨੇ ਅਤੇ ਮਾਛੀਵਾੜੇ ਕਰਿਆਨੇ ਦੀ ਦੁਕਾਨ ਕਰਦੇ ਨੇ ਜੀ।
ਹਾਂ।
ਇਸ ਤੋਂ ਵੱਡੇ ਨੇ ਕੈਪਟਨ ਗੁਰਮੀਤ ਸਿੰਘ ਜੀ, ਜੋ ਕਿ ਪੁਲਿਸ ਸਿਖਲਾਈ ਦੇ ਵਿੱਚ ਸਨ।
ਹਾਂ ਹਾਂ।
ਮੈਂ ਜੀ ਫੋਟੋ ਸਿਖਲਾਈ ਦੇ ਵਿੱਚ ਸਰਵਿਸ ਕੀਤੀ।
ਬਾਪੂ ਜੀ ਦੇ ਤੁਸੀਂ ਕਿੰਨੇ ਭੈਣ ਭਰਾ ਹੋ ਜਾਂ ਬਾਪੂ ਜੀ ਦੇ ਬੱਚੇ ਕਹਿੰਦੇ ਕਿੰਨੇ ਨੇ?
ਅਸੀਂ ਬਾਪੂ ਜੀ ਦੇ 6 ਬੱਚੇ ਜੀ, ਤਿੰਨ ਭੈਣਾਂ ਜੀ, ਤਿੰਨ ਭਰਾ।
ਉਹਨਾਂ ਦੇ ਵੀ ਅੱਗੇ ਕੋਈ ਫੌਜ ਚ ਗਿਆ?
ਹਾਂਜੀ, ਸਾਡੇ ਅੱਗੇ ਭਾਣਜੇ ਵੀ ਫੌਜ 'ਚ ਨੇ ਜੀ।
ਕਿੰਨੇ ਜੀ?
ਉਹਨਾਂ ਦੀ ਇੱਕ ਭਾਣਜਾ ਸਾਡਾ ਫੌਜ 'ਚ ਹੈ ਜੀ, ਇੱਕ CRP ਦੇ ਵਿੱਚ ਹੈ ਜੀ।
ਠੀਕ ਹੈ ਜੀ। ਕੀ ਨਾਮ ਹੈ ਜੀ?
ਗੁਰਮੀਤ ਸਿੰਘ ਜੀ।
ਕੀ ਲੱਗਦੇ ਨੇ ਖੁਸ਼ੀ ਸਿੰਘ ਜੀ ਤੁਹਾਡੇ?
ਖੁਸ਼ੀ ਸਿੰਘ ਸਾਡੇ ਫਾਦਰ ਸਾਹਿਬ ਨੇ ਜੀ।
ਕਿੰਨੀਆਂ ਲੜਾਈਆਂ ਲੜੀਆਂ ਇਹਨਾਂ ਨੇ?
ਇਹਨਾਂ ਨੇ ਚਾਰ ਲੜਾਈਆਂ ਲੜੀਆਂ ਜੀ।
ਅੱਛਾ ਜੀ।
ਇਹਨਾਂ ਦੀ ਲੜਾਈਆਂ ਤੋਂ ਹੀ ਪ੍ਰਭਾਵਿਤ ਹੋ ਕੇ ਅਸੀਂ ਆਰਮੀ ਜੁਆਇਨ ਕੀਤੀ ਜੀ।
ਹਾਂਜੀ।
10 ਜਨਵਰੀ 89 ਨੂੰ ਮੈਂ ਆਰਮੀ ਜੁਆਇਨ ਕੀਤੀ ਜੀ ਔਰ 1 ਜੁਲਾਈ 2020 ਨੂੰ ਮੈਂ ਰਿਟਾਇਰ ਹੋ ਕੇ ਆਇਆ ਜੀ, ਕੈਪਟਨ ਦੀ ਪੋਜੀਸ਼ਨ 'ਤੇ ਆਇਆ ਜੀ। ਅਤੇ ਜਿਹਦੇ ਵਿੱਚ ਕਿ J&K 'ਚ ਸਰਵਿਸ 15 ਸਾਲ, ਬਾਕੀ ਨੋਰਮਲ ਪੀਸ ਏਰੀਏ 'ਚ 8 ਸਾਲ, ਬਾਕੀ ਹੋਰ ਵੀ ਛੋਟੀ ਮੋਟੀ ਸਰਵਿਸ ਇੱਧਰ ਆਰਮੀ ਪੀਸ ਏਰੀਏ 'ਚ ਕੀਤੀ ਆ। ਬਾਕੀ UN mission ਵੀ ਮੈਂ 2014 'ਚ ਕੱਟਿਆ ਜੀ, ਜੋ ਕਿ ਅਸੀਂ ਲਬਨਾਨ ਗਏ ਸੀ ਔਰ 7 ਮਹੀਨੇ ਦਾ ਟਰਨ ਓਵਰ ਪੂਰਾ ਕਰਕੇ ਆਪਣੇ ਵਾਪਸ ਜੁਆਇੰਟ ਜੁਆਇਨ ਕੀਤੀ ਔਰ 31 ਸਾਲ 5 ਮਹੀਨੇ ਕੁਛ ਦਿਨ ਮੈਂ ਆਪਣੀ ਸਰਵਿਸ ਕਰਕੇ ਕੈਪਟਨ ਪੈਨਸ਼ਨ ਰਿਟਾਇਰ ਹੋ ਕੇ ਘਰੇ ਪਹੁੰਚ ਗਿਆ ਠੀਕ ਠਾਕ।
ਅੱਛਾ ਜੀ।